ਭਾਰਤੀ ਜਨਤਾ ਪਾਰਟੀ ਨੇ ਕਿਸੇ ਵੀ ਸੂਬੇ ਦੇ ਵਿੱਚ ਕਿਸੇ ਵੀ ਖੇਤਰੀ ਪਾਰਟੀ ਨੂੰ ਰਹਿਣ ਹੀ ਨਹੀਂ ਦਿੱਤਾ। ਤੁਸੀਂ ਮਹਾਰਾਸ਼ਟਰ ਦੀ ਗੱਲ ਕਰ ਲਓ, ਉੱਥੇ ਜਿਸ ਦੇ ਨਾਲ ਸਰਕਾਰ ਇਹ ਬਣਾਉਂਦੇ ਆ, ਉਹਨੂੰ ਹੀ ਤੋੜ ਦਿੰਦੇ ਆ। ਕਿਸ ਤਰ੍ਹਾਂ ਇਹਨਾਂ ਨੇ ਊਧਵ ਠਾਕਰੇ ਦੀ ਪਾਰਟੀ ਤੋੜੀ, ਉਸ ਤੋਂ ਬਾਅਦ ਤੁਸੀਂ ਉੜੀਸਾ ਦੇ ਵਿੱਚ ਇਹਨਾਂ ਨੇ ਜਾ ਕੇ ਨਵੀਨ ਪਟਨਾਇਕ ਦੀ ਪਾਰਟੀ ਇੱਕ ਤਰ੍ਹਾਂ ਦੀ ਤੋੜਤੀ। ਮਮਤਾ ਬੈਨਰਜੀ ਦੀ ਵੀ ਪਾਰਟੀ ਇਹ ਤੋੜਨ ਲੱਗੇ ਸੀ। ਖੈਰ, ਉਹਨਾਂ ਚੋਂ ਕੁਝ ਬੰਦੇ ਲਏ, ਪਰ ਮਮਤਾ ਬੈਨਰਜੀ ਕਿਉਂਕਿ ਉੱਥੇ ਸਟਰੋਂਗ ਬਹੁਤ ਆ, ਮਜ਼ਬੂਤ ਬਹੁਤ ਆ, ਉਹ ਟੁੱਟ ਨਹੀਂ ਸਕੀ। ਪੰਜਾਬ ਦੇ ਵਿੱਚ ਇਹਨਾਂ ਨੇ ਕਾਂਗਰਸ ਵੀ ਇਹਨਾਂ ਨੇ ਤੋੜੀ ਆ। ਕੈਪਟਨ ਅਮਰਿੰਦਰ ਸਿੰਘ ਮੁੱਖ ਮੰਤਰੀ ਇੱਥੇ ਰਹੇ ਆ ਦੋ ਵਾਰੀ ਕਾਂਗਰਸ ਦੇ, ਉਹਨੂੰ ਇਹ ਆਪਣੇ ਵੱਲ ਲੈ ਗਏ। ਪਰ ਜਿਸ ਤਰ੍ਹਾਂ ਹੀ ਉਹ ਭਾਰਤੀ ਜਨਤਾ ਪਾਰਟੀ ਦੇ ਵਿੱਚ ਜਾਂਦੇ ਆ, ਨਾਲ ਦੀ ਨਾਲ ਹੀ ਕਮਜ਼ੋਰ ਹੋ ਜਾਂਦੇ ਆ। ਤੁਸੀਂ ਯਾਦ ਕਰੋ, ਇਹਨਾਂ ਨੇ ਆਪਣੀ ਇੱਕ ਪੰਜਾਬ ਲੋਕ ਕਾਂਗਰਸ ਨਾਮ ਦੀ ਪਾਰਟੀ ਬਣਾਈ ਸੀ। ਸਾਰੇ ਦੇ ਸਾਰੇ ਇਹਨਾਂ ਦੇ ਕੈਂਡੀਡੇਟ ਕੈਪਟਨ ਅਮਰਿੰਦਰ ਸਿੰਘ ਦੇ ਵਿੱਚੇ ਆਪ ਇਹ ਸਾਰੇ ਸੀਟਾਂ ਹੀ ਆਪਣੀਆਂ ਹਾਰ ਗਏ ਸੀ, ਬਲਕਿ ਇਹਨਾਂ ਦੀਆਂ ਜ਼ਮਾਨਤਾਂ ਤੱਕ ਜ਼ਬਤ ਹੋ ਗਈਆਂ ਸੀ। ਮਨਪ੍ਰੀਤ ਸਿੰਘ ਬਾਦਲ ਸ਼ੁਰੂਆਤੀ ਦੌਰ ਤੋਂ ਲੈ ਕੇ ਉਹ ਜਾਂ ਤਾਂ Akali Dal ਦੇ ਨਾਲ ਰਹੇ ਆ ਤੇ ਜਾਂ ਕਾਂਗਰਸ ਦੇ ਨਾਲ, ਉਹਨੂੰ ਵੀ ਲੈ ਗਏ ਤੇ ਉਹ ਵੀ ਆਪਣੀ ਚੋਣ ਹਾਰ ਗਿਆ। ਔਰ ਅੱਜ ਦੀ ਤਰੀਕ ਦੇ ਵਿੱਚ ਇਸੇ ਮਨਪ੍ਰੀਤ ਸਿੰਘ ਬਾਦਲ ਦੀ ਸਿਆਸਤ ਕਿੱਥੇ ਖੜੀ ਆ, ਉਹ ਤੁਸੀਂ ਵੀ ਬਿਹਤਰ ਜਾਣਦੇ ਹੋ। ਸੋ ਜਿਹੜੇ ਜਿਹੜੇ ਵਿਅਕਤੀਆਂ ਨੂੰ ਲੈ ਕੇ ਗਏ, ਕੁਝ ਤਾਂ ਜਿਹੜੇ ਕਾਂਗਰਸ ਦੇ ਲੀਡਰ ਸੀ ਉਹ ਵਾਪਸ ਵੀ ਆ ਗਏ, ਉਹਨਾਂ ਨੂੰ ਪਤਾ ਲੱਗ ਗਿਆ ਭਾਰਤੀ ਜਨਤਾ ਪਾਰਟੀ ਦੀ ਫੰਕਸ਼ਨਿੰਗ ਕੀ ਆ। ਸੁਨੀਲ ਜਾਖੜ ਵੀ ਪਿਛਲੇ ਦਿਨਾਂ ਦੇ ਵਿੱਚ, ਇਹ ਅੱਜ ਤਾਂ ਕਹਿੰਦੇ ਆ ਕਿ ਸ਼੍ਰੋਮਣੀ Akali Dal ਇਕੱਠਾ ਹੋ ਜੇ, ਜਿਨ੍ਹਾਂ ਨੇ ਖੁਦ ਇਹ ਸ਼੍ਰੋਮਣੀ Akali Dal ਤੋੜਿਆ। ਤੇ ਤੁਸੀਂ ਯਾਦ ਕਰੋ, ਇਸੇ ਸੁਨੀਲ ਜਾਖੜ ਨੇ ਪਿਛਲੇ ਦਿਨਾਂ ਦੇ ਵਿੱਚ ਅਸਤੀਫਾ ਦੇਤਾ ਸੀ। ਸ਼੍ਰੋਮਣੀ Akali Dal ਦੀ ਸਿਆਸਤ ਥੱਲੇ ਗਈ ਸੀ, ਉਹ ਆਪਾਂ ਨੂੰ ਸਾਰਿਆਂ ਨੂੰ ਪਤਾ ਕਿਸ ਤਰ੍ਹਾਂ ਪਹਿਲਾਂ ਬੇਅਦਬੀ ਦੇ ਕੇਸ ਹੋਏ ਔਰ ਕਿਸ ਤਰ੍ਹਾਂ ਬੇਅਦਬੀ ਦੇ ਕੇਸਾਂ ਤੋਂ ਇਲਾਵਾ ਕੋਟਕਪੂਰਾ, ਬਹਿਬਲ ਕਲਾਂ, ਇਹ ਸਾਰੇ ਫਾਇਰਿੰਗ ਵਾਲੇ ਇਨਸੀਡੈਂਟਸ ਹੋਏ ਔਰ ਕਦੇ ਵੀ ਇਹਨਾਂ ਸਾਰੇ ਇਨਸੀਡੈਂਟਸ ਦਾ ਲੋਕਾਂ ਨੂੰ ਇਨਸਾਫ ਨਹੀਂ ਮਿਲਿਆ। ਇਹੀ ਸ਼੍ਰੋਮਣੀ Akali Dal ਵਾਲੇ, ਉਦੋਂ ਤਾਂ ਪ੍ਰਕਾਸ਼ ਸਿੰਘ ਬਾਦਲ ਹਜੇ ਹੈ ਹੀ ਸੀ, ਇਹਨਾਂ ਨੇ, ਹਰਸਿਮਰਤ ਕੌਰ ਬਾਦਲ ਨੇ ਜਾਂ ਸੁਖਬੀਰ ਸਿੰਘ ਬਾਦਲ ਨੇ ਕਿਸ ਤਰ੍ਹਾਂ Narendra Modi ਦਾ, ਭਾਰਤੀ ਜਨਤਾ ਪਾਰਟੀ ਦੀ ਕੇਂਦਰ ਸਰਕਾਰ ਦਾ ਸਾਥ ਦਿੱਤਾ ਸੀ। ਕਹਿੰਦੇ ਅਸੀਂ ਤਾਂ ਤੁਹਾਡੇ ਨਾਲ ਬਿਲਕੁਲ ਠੀਕ ਹੈ, ਜਿਹੜੇ ਤੁਸੀਂ ਇਹ ਪਹਿਲਾਂ ਆਰਡੀਨੈਂਸ ਲੈ ਕੇ ਆਏ ਹੋ, ਬਿੱਲ ਲੈ ਕੇ ਆਏ ਹੋ, ਇਹ ਤਾਂ ਬੜਾ ਵਧੀਆ ਲੈ ਕੇ ਆਏ ਹੋ। ਬਾਅਦ ਚ ਪਤਾ ਲੱਗਾ ਕਿ ਸਾਡਾ ਜਿਹੜਾ ਆਧਾਰ ਆ ਪਿੰਡਾਂ ਦੇ ਵਿੱਚ, ਉਸ ਨੂੰ ਤਾਂ ਬੜਾ ਭਾਰੀ ਧੱਕਾ ਲੱਗ ਗਿਆ, ਸਾਡੇ ਤਾਂ ਖਿਲਾਫ ਕਿਸਾਨ ਹੋ ਗਏ। ਤੇ ਫੇਰ ਜਾ ਕੇ ਇਹਨਾਂ ਨੇ ਸਮਰਥਨ ਵਾਪਸ ਲਿਆ ਤੇ ਬਾਅਦ ਦੇ ਵਿੱਚ ਇਹਨਾਂ ਨੂੰ ਹਰਸਿਮਰਤ ਕੌਰ ਬਾਦਲ ਨੂੰ ਵੀ ਕਹਿਣਾ ਪਿਆ ਕਿ ਕੈਬਨਿਟ ਦੀ ਕੁਰਸੀ ਛੱਡ, ਤਾਂ ਜਾ ਕੇ ਇਹਨਾਂ ਨੂੰ ਕੁਰਸੀ ਛੱਡਣੀ ਪਈ। ਲੇਕਿਨ ਕਿਸਾਨਾਂ ਨੇ ਜਾਂ ਪਿੰਡਾਂ ਦੇ ਲੋਕਾਂ ਨੇ ਕਦੇ ਇਹਨੂੰ ਹਜੇ ਤੱਕ ਮਾਫ ਨਹੀਂ ਕੀਤਾ। ਭਾਰਤੀ ਜਨਤਾ ਪਾਰਟੀ ਸੋਚਦੀ ਹੈ ਇਸ ਤਰ੍ਹਾਂ ਕਿ ਸ਼੍ਰੋਮਣੀ Akali Dal ਨੂੰ ਇਕੱਠਾ ਕਰਕੇ ਤੇ ਫਿਰ ਅਸੀਂ ਇਹਨਾਂ ਦੇ ਨਾਲ ਗੱਠਜੋੜ ਕਰਕੇ ਤੇ ਫਿਰ ਸੱਤਾ ਦੇ ਵਿੱਚ ਆ ਜਾਵਾਂਗੇ। ਇੰਨਾ ਤੁਹਾਨੂੰ ਲੱਗਦਾ ਸੌਖਾ ਪਿਆ?